ਗੱਡੀਆਂ ਚਲਾਉਣ ਵਾਲਿਆਂ ਨੂੰ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਪੈਟਰੋਲ ਪੰਪ ਨੇ ਜਿਹੜੇ ਉਹ ਬੰਦ ਹੋ ਸਕਦੇ ਨੇ, ਕਿਉਂਕਿ Punjab ਐਸੋਸੀਏਸ਼ਨ ਜਿਹੜੀ ਪੈਟਰੋਲ ਪੰਪ ਦੀ ਯੂਨੀਅਨ ਦੇ ਵੱਲੋਂ ਸਰਕਾਰ ਦੇ ਕੋਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਕਿ ਸਾਡੇ ਕਮਿਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ, ਪਰ ਹਜੇ ਤੱਕ ਕਮਿਸ਼ਨ ਦੇ ਵਿੱਚ ਕੋਈ ਵਾਧਾ ਨਹੀਂ ਹੋਇਆ। ਜਿਹਦੇ ਚੱਲਦਿਆਂ ਲੁਧਿਆਣੇ ਦੇ ਵਿੱਚ ਪੰਪ ਐਸੋਸੀਏਸ਼ਨ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਇੱਕ ਦਿਨ ਹਫ਼ਤੇ ਦੇ ਵਿੱਚ ਐਤਵਾਰ ਦੇ ਦਿਨ ਜਿਹੜੇ ਪੈਟਰੋਲ ਪੰਪ ਬੰਦ ਰਹਿਣਗੇ, ਜਿਹਦੇ ਚੱਲਦਿਆਂ ਹੁਣ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਚਾਰ ਸੌ ਦੇ ਕਰੀਬ ਪੰਪ ਨੇ, ਪੈਟਰੋਲ ਪੰਪ ਤਕਰੀਬਨ ਬੰਦ ਨੇ, ਸਿਰਫ ਐਮਰਜੈਂਸੀ ਸੇਵਾਵਾਂ ਹੀ ਦਿੱਤੀਆਂ ਜਾਣਗੀਆਂ, ਜਿਹਦੇ ਚੱਲਦਿਆਂ ਲੋਕ ਆ ਕਾਫੀ ਪਰੇਸ਼ਾਨ ਹੋ ਰਹੇ ਨੇ। ਦੱਸ ਦਈਏ ਕਿ ਲਗਾਤਾਰ ਪੈਟਰੋਲ ਪੰਪ ਮਾਲਕਾਂ ਦੇ ਵੱਲੋਂ ਇਹ ਜਿਹੜਾ ਪੰਪ ਬੰਦ ਕਰਨ ਦੀ ਚੇਤਾਵਨੀ ਦਿੱਤੀ ਗਈ ਸੀ, ਪਰ ਅਜੇ ਤੱਕ ਸਰਕਾਰ ਦੇ ਵੱਲੋਂ ਇਸ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ।
ਜਿੰਨੇ ਵੀ ਪੈਟਰੋਲ ਪੰਪ ਦੇਖੇ, ਸਾਰੇ ਹੀ ਜਵਾਬ ਦੇ, ਸਾਰੇ ਹੀ ਮਨਾ ਕਰ ਰਿਹਾ ਤੇਲ ਪਾਉਣ ਨੂੰ। ਕਹਿੰਦੇ ਵੀ ਸਾਨੂੰ ਛੁੱਟੀ ਦਾ ਸਾਨੂੰ ਕੋਈ ਆਈਡੀਆ ਤਾਂ ਹੈ ਨਹੀਂ ਸੀ ਵੀ ਅੱਜ ਛੁੱਟੀ ਹੋ ਜੂ।
ਹੂੰ। ਹੁਣ ਤੁਸੀਂ ਰੇੜ ਕੇ ਲਿਆਏ ਹੋ ਮੋਟਰਸਾਈਕਲ, ਕੀ ਲ
ਰੇੜ ਕੇ ਤਾਂ ਵੀਰੇ ਮੈਂ ਦੋ ਕਿਲੋਮੀਟਰ ਤੋਂ ਲੈ ਕੇ ਆਇਆ ਤੇ ਮੈਂ ਉਹ ਮਿੰਨਤਾਂ ਵੀ ਕਰੀਆਂ ਪੈਟਰੋਲ, ਮੈਂ ਕਿਹਾ ਯਾਰ ਪਾ ਦੇ ਵੀ ਮੈਂ ਕੰਮ ਤੇ ਜਾਣਾ, ਵੀ ਸੱਤ ਕੁ ਵਜੇ, ਸੱਤ ਵਜੇ ਮੈਂ ਪਹੁੰਚਣਾ ਸੀ ਜੋਬ ਤੇ।
ਹੂੰ। ਹੂੰ। ਹੂੰ।
ਹੁਣ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ।
ਕੀ ਲੱਗਦਾ ਇਹਨਾਂ ਨੇ ਪਹਿਲਾਂ ਅਲਰਟ ਕੀਤਾ ਹੋਇਆ ਸੀ ਦੋ ਦਿਨ ਪਹਿਲਾਂ?
ਪਹਿਲਾਂ ਅਲਰਟ ਸਾਨੂੰ ਕੋਈ ਮੈਸੇਜ ਅਸੀਂ ਤਾਂ ਕੋਈ ਸੁਣਿਆ ਨਹੀਂ ਹੈਗਾ।
ਹੂੰ।
ਜਿੱਦਾਂ ਜੇ ਆਈਡੀਆ ਹੁੰਦਾ ਤਾਂ ਆਪਾਂ ਪਹਿਲਾਂ ਸੋਸ਼ਲ ਮੀਡੀਆ ਵੀਰੇ, ਆਮ ਬੰਦਾ ਸੋਸ਼ਲ ਮੀਡੀਆ ਕਿੰਨਾ ਚਲਾ ਲੂਗਾ?
ਸੋਸ਼ਲ ਮੀਡੀਆ, ਅਖਬਾਰਾਂ ਜ਼ਰੀਏ। ਹੂੰ।
ਹੁਣ ਅਸੀਂ ਅੱਜ ਸੱਤ ਵਜੇ ਜੋਬ ਤੇ ਜਾਣਾ, ਸੱਤ ਵਜੇ ਘਰੇ ਆ ਜਾਣਾ, ਜਾ ਕੇ ਘਰੇ ਸੌਂ ਜਾਣਾ।
ਹੂੰ। ਹੂੰ।
ਇੰਨਾ ਆਈਡੀਆ ਨਹੀਂ ਹੁੰਦਾ ਬੰਦੇ ਨੂੰ। ਜਾਂ ਤਾਂ ਪਿੰਡ ਪਿੰਡ ਗੁਰਦੁਆਰੇ ਅਨਾਉਂਸਮੈਂਟ ਹੁੰਦੀ, ਭਾਈ ਪੈਟਰੋਲ ਪੰਪ ਵਾਲਿਆਂ ਨੇ ਇਦਾਂ ਕੀਤਾ ਵੀ ਤੁਸੀਂ ਆਪਣਾ ਤੇਲ ਪਵਾ ਲਓ।
ਹੁਣ ਅੱਛ- ਹੂੰ। ਹੂੰ।
ਹੁਣ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਕੰਮਾਂ ਕਾਰ ਵਾਲੇ ਬੰਦੇ ਪਰੇਸ਼ਾਨੀ ਪੂਰੀ ਹੈ ਜੀ। ਅਟੈਂਡੈਂਸ ਕੱਟ ਦੇਣੀ ਉਹਨਾਂ ਨੇ, ਸੈਲਰੀ ਕੱਟ ਦੇਣਗੇ, ਉਹਦਾ ਕੀ ਫਾਇਦਾ ਜੇ ਹੁਣ ਲੇਟ ਚਲੇ ਗਏ ਕੰਮ ਤੇ।
ਹੂੰ। ਹੁਣ ਲੇਟ ਹੋ ਗਏ ਕੰਮ ਤੋਂ ਵੀ।
ਪੂਰੇ ਲੇਟ ਆ ਜੀ।
ਜੀ।
ਸਰ, ਤੇਲ ਪਵਾਉਣ ਆਏ ਸੀ, ਮਿਲ ਗਿਆ ਤੇਲ?
ਤੇਲ ਭਾਜੀ ਕਿੱਥੇ ਮਿਲਿਆ, ਮਗਰੋਂ ਵੀ ਸਾਰੇ ਪੰਪ ਬੰਦ ਆ, ਸਾਰੇ ਹੀ ਬੰਦ ਆ ਟੋਟਲੀ। ਜਾਣੀ ਕਿ ਦੋ ਦਿਨ ਇਹਨਾਂ ਨੂੰ ਭਾਜੀ ਪਹਿਲਾਂ ਜਾਣੀ ਕਿ ਦੱਸਣਾ ਚਾਹੀਦਾ ਵਾ।
ਭਾਈ, ਦੋ ਦਿਨ ਪਹਿਲਾਂ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ, ਅਨਾਉਂਸਮੈਂਟ ਕੀਤੀ।
ਅਨਾਉਂਸਮੈਂਟ ਕੀਤੀ ਸੀ, ਲੱਗਦਾ ਰੱਖੜੀ ਦੇ ਤਿਉਹਾਰ ਤੋਂ ਪਹਿਲਾਂ ਪੰਪ ਬੰਦ।
ਨਹੀਂ ਭਾਜੀ, ਉਹ ਇਹਨਾਂ ਨੇ ਕੱਲ੍ਹ ਹੀ ਜਾਣੀ ਕਿ ਆਪਣੇ ਨੈਟ ਦੇ ਵਿੱਚ ਪਾਈ ਸੀਗੀ ਤੇ ਦੋ ਤਿੰਨ ਦਿਨ ਪਹਿਲਾਂ ਦੱਸਿਆ ਹੁੰਦਾ, ਚੱਲ ਬੰਦਾ ਉਹ ਜਿਹਾ ਹੱਲ ਕਰ ਲੈਂਦਾ।
ਜੀ
ਹੂੰ।
ਹੁਣ ਤੁਹਾਨੂੰ ਪਤਾ ਬੰਦੇ ਸਵੇਰੇ ਕੰਮਾਂ ਤੇ ਜਾਂਦੇ ਆ, ਸ਼ਾਮ ਨੂੰ ਆਉਂਦੇ ਆ, ਕਈ ਵਾਰ ਨਹੀਂ ਧਿਆਨ ਦਿੰਦਾ ਜੀ, ਤੁਹਾਨੂੰ ਪਤਾ ਜੀ।
ਜੀ।
ਹੁਣ ਔਖਾ ਆਉਣੇ ਵਾਲੇ ਬੰਦੇ ਨਾਲ ਬਜਾ- ਬਾਈ ਜੀ ਆਪਣੇ ਪੰਦਰਾਂ ਕਿਲੋਮੀਟਰ ਤੋਂ ਆਇਆ, ਹੁਣ ਮੈਂ ਪੰਦਰਾਂ ਕਿਲੋਮੀਟਰ ਤੋਂ ਆਇਆ ਭਾਜੀ।
ਹੂੰ।
ਹੁਣ ਜੇ ਰਸਤੇ 'ਚ ਪ੍ਰੋਬਲਮ ਆਉਂਦੀ ਆ ਤਾਂ ਹੁਣ ਕਿੱਧਰ ਨੂੰ ਜਾਈਏ? ਰੋੜ ਕੇ ਲੈ ਕੇ ਜਾਣੇ ਪੈਣੇ ਆ ਜੀ।
ਕੀ ਲੱਗਦਾ ਪਹਿਲਾਂ ਅਲਰਟ ਕੀਤਾ ਸੀ, ਧਿਆਨ ਨਹੀਂ ਦਿੱਤਾ ਤੁਸੀਂ?
ਚਲੋ ਭਾਜੀ, ਇਹਨਾਂ ਨੇ ਕੀਤਾ ਹੋਊਗਾ ਗੌਰਮੈਂਟ ਨੇ ਪਹਿਲਾਂ, ਚਲੋ ਨਹੀਂ ਸਾਡਾ ਧਿਆਨ ਸੀਗਾ, ਪਰ ਉਹ ਦੋ ਤਿੰਨ ਦਿਨ ਪਹਿਲਾਂ ਜਾਣੀ ਕਿ ਇਹਨਾਂ ਨੂੰ ਮਾੜਾ ਮੋਟਾ ਕਰਨਾ ਚਾਹੀਦਾ।
ਹੂੰ।
ਹੁਣ ਆਮ ਬੰਦੇ ਦਾ ਨਹੀਂ ਧਿਆਨ ਪੈਂਦਾ ਜੀ। ਹੁਣ ਬਹੁਤ ਜ਼ਿਆਦਾ ਹੋ ਰਹੀ ਹੈ ਭਾਜੀ।
ਹੁਣ ਖੱਜਲ ਖੁਆਰੀ ਹੋ ਰਹੀ ਹੈ।
ਹੁਣ ਜਾਈਏ ਕਿੱਧਰ ਨੂੰ? ਪੰਦਰਾਂ ਕਿਲੋਮੀਟਰ ਦੌੜ ਕੇ ਲੈ ਕੇ ਜਾਣਾ ਪੈਣਾ ਜੀ।
ਹੂੰ।
ਦੋ।
ਹਾਂਜੀ ਤੁਹਾਡਾ ਗਰੇਵਾਲ ਸਾਹਿਬ, ਤੇਲ ਪਵਾਉਣ ਆਏ ਹੋ, ਕੀ ਕਹਿੰਦੇ ਨੇ ਪੰਪ ਵਾਲੇ?
ਗਰੇਵਾਲ ਜੀ। ਇਹ ਪੰਪ ਵਾਲੇ ਇਹ ਕਹਿੰਦੇ ਵੀ ਪੰਪ ਅੱਜ ਬੰਦ ਆ ਪੰਜ- ਐਤਵਾਰ ਕਰਕੇ, ਸੰਡੇ ਕਰਕੇ। ਵੈਸੇ ਮੇਰਾ ਪਿੰਡ ਧਾਂਦਰਾ ਵਾ, ਮੈਂ ਤਾਂ ਧਾਂਦਰੇ ਪਿੰਡ ਤੋਂ ਹੀ ਪਵਾਲਣਾ ਤੇਲ, ਦੁੱਗਰੀ ਧਾਂਦਰਾ ਪਿੰਡ ਆ, ਧਾਂਦਰੇ ਪਿੰਡ ਤੋਂ ਹੀ ਵੈਸੇ ਮੈਂ ਪਵਾਲਣਾ।
ਹੂੰ। ਹੂੰ।
ਅੱਗੇ ਮੈਂ ਟੈਂਕੀ ਫੁੱਲ ਕਰਾਈ ਸੀ।
ਹੂੰ।
ਤੇ ਅੱਜ ਪਤਾ ਨਹੀਂ ਸੀਗਾ
ਇਸ ਕਰਕੇ ਵੀ ਇਹ ਪਤਾ ਪਤਾ ਤਾਂ ਮੈਨੂੰ ਸੀਗਾ ਵੀ ਕਹਿੰਦੇ ਬੰਦ ਕਰਨਾ ਇਹਨਾਂ ਨੇ, ਪਰ ਇਹ ਇਹਨਾਂ ਦੀ ਮਜਬੂਰੀ ਹੋਣ ਮਜਬੂਰੀ ਹੋਣ ਦੇ ਤਾਰਨ ਇਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਪ ਵਾਲਾ ਵੀ ਪੰਪ ਖੁੱਲ੍ਹਣਾ ਚਾਹੀਦਾ।
ਜੀ, ਟਾਈਮ ਦਾ ਨਹੀਂ।
ਵੀ ਇਹ ਬੰਦ ਨਹੀਂ ਹੋਣਾ ਚਾਹੀਦਾ, ਆਮ ਜਨਤਾ ਨੂੰ ਤੰਗ ਨਹੀਂ ਹੋਣਾ ਚਾਹੀਦਾ।
ਹੂੰ ਉਹ ਕਹਿੰਦੇ ਸਾਰੇ ਪਾਸੇ ਜਿਹੜੇ ਕ- ਕੰਪਨੀਆਂ ਨੂੰ ਛੁੱਟੀ ਦਿੱਤੀ ਜਾਂਦੀ, ਅਸੀਂ ਵੀ ਇੱਕ ਛੁੱਟੀ ਲੈਣੀ ਚਾਹੁੰਦੇ ਹਾਂ।
ਉਹ ਕਹਿੰਦੇ ਕਮਿਸ਼ਨ ਨੂੰ ਲੈ
ਨਹੀਂ, ਇੱਕ ਛੁੱਟੀ ਦੀ ਗੱਲ ਨਹੀਂ, ਗੱਲ ਹੈ ਵੀ ਸਾਰਾ ਦਿਨ ਹੁਣ ਅਹ, ਜਿਹਨਾਂ ਲੰਘਣਾ ਉਹਨਾਂ ਨੇ ਤੇਲ ਪਵਾਉਣਾ ਹੀ ਪਵਾਉਣਾ।
ਹੂੰ
ਲੋਕ ਪਰੇਸ਼ਾਨ ਨੇ।
ਲੋਕ ਬਾਹਲੇ ਪਰੇਸ਼ਾਨ ਨੇ, ਪਬਲਿਕ ਪਰੇਸ਼ਾਨ ਹੈ, ਸਰਕਾਰ ਹੀ ਪਰੇਸ਼ਾਨ ਆ। ਸਰਕਾਰ ਹੀ ਹੈ ਨਿਕੰਮੀ ਸਰਕਾਰ ਆ, ਇਹ ਨਿਕੰਮੀ ਸਰਕਾਰ ਹੈ ਨਿਕੰਮੀ।
ਉਹ ਕਹਿੰਦੇ ਸਾਡੀਆਂ ਜਿਹੜੀਆਂ ਡਿਮਾਂਡਸ ਨੇ ਉਹਨੂੰ ਲੈ
ਡਿਮਾਂਡ ਨੇ ਡਿਮਾਂਡ ਨੇ ਸੈ- ਇਹ ਡਿਮਾਂਡ ਸੈਂਟਰ ਸਰਕਾਰ ਪੂਰੀ ਕਰ- ਕਿਉਂ ਨਹੀਂ ਕਰਦੀ? ਇਹ ਇਹ ਸੈਂਟਰ ਸਰਕਾਰ ਦਾ ਸ- ਕਸੂਰ ਆ, ਇਹ ਸ- ਸੈਂਟਰ ਸਰਕਾਰ ਦਾ ਕਸੂਰ ਹੈ, ਵੱਡਾ ਕਸੂਰ ਹੈ ਇਹਦਾ। ਜਿਹੜੇ ਬੱਠੇ ਵੱਡੇ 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 ਬੈਠੇ ਉਹ ਉਹ ਉਹਨਾਂ ਨੂੰ ਨਹੀਂ ਕਰਦੇ, ਉਹਨਾਂ ਨੂੰ ਨਹੀਂ ਕਹਿ ਰਹੇ, ਉਹਨਾਂ ਨੂੰ ਕਿਉਂ ਨਹੀਂ ਕਹਿ ਰਹੇ?
ਹਾਂਜੀ ਸਰ, ਸ਼ੁਭ ਨਾਮ?
ਰਣਜੀਤ ਸਿੰਘ ਗਾਂਧੀ।
ਹੂੰ
ਅ, ਸਰ, ਕਿਤੇ ਨਾ ਕਿਤੇ ਅੱਜ ਪੈਟਰੋਲ ਪੰਪ ਬੰਦ ਕਰਨ ਦਾ ਐਲਾਨ ਸੀ, ਲੋਕ ਫਿਰ ਵੀ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਚੱਲਿਆ, ਤਾਂ ਪਰੇਸ਼ਾਨ ਨੇ।
ਦੇਖੋ, ਸਾਡਾ ਮਕਸਦ ਹੈ ਕਿ ਤੁਹਾਡੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਬੈਨਰ ਪੋਸਟਰ ਰਾਹੀਂ ਅਸੀਂ ਇੰਟੀਮੇਟ ਕਰ ਰਹੇ ਹਾਂ। ਇਹ ਤਾਂ ਹੁਣ ਹਮੇਸ਼ਾ ਹੀ ਹੁੰਦਾ ਹੈ, ਹੰਡਰਡ ਪਰਸੈਂਟ ਤੇ ਕਿਸੇ ਨੂੰ ਨਹੀਂ ਪਤਾ ਲੱਗਦਾ।
ਲੱਗਦਾ ਸਰ ਕੁਝ ਮੰਗਾਂ ਨੂੰ ਲੈ ਕੇ ਤੁਹਾਡਾ ਜਿਹੜਾ ਰੇੜਕਾ ਉਹ ਬਰਕਰਾਰ ਹੈ, ਪਰ ਇਹ ਕਾਲ ਜਿਹੜੀ ਹੈ ਰੱਖੜੀ ਤੋਂ ਇੱਕ ਦਿਨ ਪਹਿਲਾਂ ਦਿੱਤੀ ਗਈ।
ਰੱਖੜੀ ਦੇ ਇੱਕ ਦਿਨ ਪਹਿਲੇ ਨਹੀਂ, ਇਹ ਸਾਡੀ ਤਿਆਰੀ ਤਕਰੀਬਨ ਮਹੀਨੇ ਤੋਂ ਹੋ ਰਹੀ ਸੀ। ਇਹ ਹੁਣ ਅਸੀਂ ਡਿਸਾਈਡ ਕੀਤਾ ਹੈ, ਸਾਨੂੰ ਵੀ ਤਿਆਰੀ ਕਰਨੀ ਪੈਂਦੀ ਹੈ, ਉਹ ਤਿਆਰੀ ਮੁਕੰਮਲ ਕਰਕੇ ਅੱਜ ਅਸੀਂ ਨਿਕਲੇ ਹੋਏ ਹਾਂ।
ਜੀ, ਕਿੰਨੇ ਕੁ ਸਮੇਂ ਲਈ ਜਿਹੜਾ ਬੰਦ ਰਹੂਗਾ ਜੀ?
ਇਹ ਇਹ ਖਾਲੀ ਸਿਰਫ ਸੰਡੇ ਸੰਡੇ ਛੁੱਟੀ ਹੈ, ਕੋਈ ਸਟ੍ਰਾਈਕ ਨਹੀਂ ਹੈ, ਕੋਈ ਬੰਦ ਨਹੀਂ ਹੈਗੀ। ਅਸੀਂ ਆਪਣੀ ਛੁੱਟੀ ਲੈ ਰਹੇ ਹਾਂ ਬਸ।
ਐਮਰਜੈਂਸੀ ਸੇਵਾਵਾਂ ਚੱਲਣਗੀਆਂ?
ਉਹ ਚਲਦੀਆਂ ਪਈਆਂ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਸਰ, ਕੁਝ ਅ, ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਖੁੱਲੇ ਹੋਏ ਨੇ, ਤਾਂ ਉਸ ਨੂੰ ਲੈ ਕੇ ਤੁਹਾਡੀ ਐਸੋਸੀਏਸ਼ਨ ਸੜਕਾਂ ਤੇ?
ਅਸੀਂ ਸਵੇਰ ਦੇ ਪੰਜ ਵਜੇ ਤੋਂ ਨਿਕਲੇ ਹੋਏ ਹਾਂ ਜੀ। ਮਤਲਬ ਜੇ ਇੱਕਾ ਦੁੱਕਾ ਕੋਈ ਬੰਦ ਨਹੀਂ ਹੈਗਾ, ਉਹ ਸਾਰੇ ਭਰਾ ਨੂੰ ਰਿਕੁਐਸਟ ਕਰਕੇ ਉਹ ਬੰਦ ਕਰਾ ਰਹੇ ਹਾਂ। ਸਾਨੂੰ ਲੱਗਦਾ ਨਹੀਂ ਬੇਸਿਕਲੀ ਜੇ ਸ਼ਹਿਰ ਦੇ ਵਿੱਚ ਜੇ ਚਾਰ ਸੌ ਅੱਠ ਪੈਟਰੋਲ ਪੰਪ ਨੇ, ਉਹ 'ਚੋਂ ਜੇ ਇੱਕ ਦੋ ਪੰਪ ਹੈਗਾ ਖੁੱਲੇ ਨੇ, ਉਹ ਵੀ ਅਸੀਂ ਜਾ ਕੇ ਬੰਦ ਕਰਾ ਰਹੇ ਹਾਂ ਜੀ। ਸਾਡੀ ਟੀਮ ਸਾਰੇ ਪਾਸੇ ਲੱਗੀ ਹੋਈ ਹੈ, ਸਾਰੇ ਪਾਸੇ ਅਸੀਂ ਮੈਂਬਰ ਸਾਰੇ ਇਕੱਠੇ ਹੋ ਕੇ ਬੰਦ ਕਰਾ ਰਹੇ ਹਾਂ ਸਾਰੇ ਪਾਸੇ।
ਜੋਲੀ ਆ ਪਿੰਡਾਂ ਵਾਲੇ ਨੌਜਵਾਨ ਹੁਣ ਮੋਟਰਸਾਈਕਲ ਰੇੜ ਕੇ ਲਿਆਏ, ਉਹ ਕਹਿੰਦੇ ਸਾਨੂੰ ਪਤਾ ਨਹੀਂ, ਡਿਊਟੀ ਤੇ ਜਾਈਦਾ, ਰਾਤ ਨੂੰ ਆਈਦਾ, ਅਸੀਂ ਧਿਆਨ ਨਹੀਂ ਦਿੱਤਾ, ਪਰ ਹੁਣ ਰਿਕੁਐਸਟ ਕਰ ਰਹੇ ਨੇ, ਕਹਿੰਦੇ ਤੇਲ ਪਾ ਦਿਓ ਨਹੀਂ ਅਟੈਂਡੈਂਸ ਕੱਟੀ ਜਾਏਗੀ।
ਅਸੀਂ ਨਾ ਪੰਦਰਾਂ ਦਿਨ ਪਹਿਲਾਂ ਨਾ ਸਾਡੇ ਸਾਰੇ ਪੈਟਰੋਲ ਪੰਪਾਂ ਤੇ ਨਾ ਜੀ ਬੈਨਰ ਲੱਗ ਗਏ ਜੀ। ਸ਼ਾਇਦ ਤੁਸੀਂ ਉੱਥੇ ਦੇਖ ਵੀ ਸਕਦੇ ਹੋ, ਹਰ ਪੈਟਰੋਲ ਪੰਪ ਦੇ ਉੱਤੇ ਬੈਨਰ ਲੱਗੇ ਹੋਏ ਆ।
ਹੂੰ ਹੂੰ
ਤੇ ਤੁਹਾਡੇ ਤੁਹਾਡੇ ਰਾਹੀਂ ਵੀ ਅਸੀਂ ਸਾਰਿਆਂ ਨੂੰ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਇਹਨਾਂ ਲੋਕਾਂ ਨੂੰ ਹੁਣ ਜਿਹਨਾਂ ਨੂੰ ਨਹੀਂ, ਇਹ ਤਾਂ ਹੁਣ ਜਾਣ ਕੇ ਕਰਨ ਵਾਲਾ ਕੰਮ ਹੈ ਜੀ। ਸਹੀ ਮੈਨੇ ਜੀ।
ਕੀ ਲੱਗਦਾ ਹੁਣ ਜਿਹੜੇ ਇੱਥੇ ਕਰਿੰਦੇ ਨੇ ਉਹ ਬਲੈਕ ਵੀ ਕਰ ਸਕਦੇ ਨੇ ਚੋਰੀ ਛੱਪੇ?
ਨਹੀਂ, ਕੋਈ ਮਤਲਬ ਨਹੀਂ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਜੀ, ਇੱਦਾਂ ਦਾ ਕੁਛ ਵੀ ਨਹੀਂ ਹੈ ਜੀ, ਕੋਈ ਦਿੱਕਤ ਨਹੀਂ ਹੈ।
ਪੈਟਰੋਲ ਪੰਪ ਮਾਲਕਾਂ ਦਾ ਕਹਿਣਾ ਹੈ ਕਿ ਸਾਨੂੰ ਵੀ ਇੱਕ ਵੀਕਲੀ ਆਫ ਚਾਹੀਦਾ, ਕਿਉਂਕਿ ਸਾਡੇ ਵੀ ਕੰਮਕਾਰ ਜਾਂ ਕਈ ਤਰ੍ਹਾਂ ਦੇ ਅਜਿਹੇ ਕੰਮ ਹੁੰਦੇ ਜਿਹੜੇ ਸਾਨੂੰ ਕਰਨੇ ਪੈਂਦੇ ਜਦੋਂ ਚੱਲਦੇ ਹਾਂ। ਜੇਕਰ ਅਸੀਂ ਹਫ਼ਤੇ ਦੇ ਇੱਕ ਦਿਨ ਪੈਟਰੋਲ ਪੰਪ ਬੰਦ ਰੱਖਾਂਗੇ ਤਾਂ ਅਸੀਂ ਵੀ ਕੁਝ ਸੁੱਖ ਦਾ ਸਾਹ ਲੈ ਸਕਾਂਗੇ, ਕਿਉਂਕਿ ਸਰਕਾਰ ਦੇ ਵੱਲੋਂ ਸਹੀ ਕਮਿਸ਼ਨ ਨਹੀਂ ਦਿੱਤਾ ਜਾਂਦਾ, ਜਿਹਦੇ ਚੱਲਦੇ ਹਾਂ ਸਾਨੂੰ ਕੋਈ ਖਾਸ ਮੁਨਾਫਾ ਨਹੀਂ ਹੋ ਰਿਹਾ। ਦੱਸਦੀ ਕਿ ਹੁਣ ਦੇਖਣਾ ਹੋਵੇਗਾ ਸਰਕਾਰ ਦੇ ਵੱਲੋਂ ਲੋਕਾਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ ਪੈਟਰੋਲ ਪੰਪ ਮਾਲਕਾਂ ਦੇ ਇਸ ਮੰਗ ਦਾ ਹੱਲ ਕੀਤਾ ਜਾਂਦਾ।